ਹਾਂਜੀ, ਸਤਿ ਸ਼੍ਰੀ ਅਕਾਲ। ਕਈ ਕਿਸਾਨ ਭਰਾ ਮੇਰੇ ਧਿਆਨ 'ਚ ਇਹ ਗੱਲ ਲੈ ਕੇ ਆਏ ਨੇ ਕਿ ਜਿਹੜਾ ਹਲਦੀ ਰੋਗ ਹੈ, ਇਹ ਸਪਰੇਅ ਕਰਨੇ ਤੋਂ ਬਾਅਦ ਕਾਫੀ ਜ਼ਿਆਦਾ ਵੱਧ ਚੁੱਕਿਆ। ਮੀਨਸ ਜੇ ਪਹਿਲਾਂ ਪੰਜ ਤੋਂ ਸੱਤ ਪਰਸੈਂਟ ਹਲਦੀ ਰੋਗ ਸੀ, ਤਾਂ ਸਪਰੇਅ ਕਰਨੇ ਤੋਂ ਬਾਅਦ ਉਹ ਪੱਚੀ ਤੋਂ ਤੀਹ ਪਰਸੈਂਟ ਆਪਾਂ ਨੂੰ ਦਿਖਣ ਲੱਗ ਗਿਆ। ਕੀ ਇਹਦੇ ਕਾਰਨ ਹੋ ਸਕਦੇ ਨੇ, ਕਿਉਂ ਸਪਰੇਅ ਤੋਂ ਬਾਅਦ ਵੀ ਹਲਦੀ ਰੋਗ ਵਧਿਆ ਅਤੇ ਕਿਹੜੀਆਂ ਗੱਲਾਂ ਦਾ ਕਿਸਾਨ ਭਰਾਵਾਂ ਨੂੰ ਧਿਆਨ ਰੱਖਣਾ ਚਾਹੀਦਾ ਜਿਹਦੇ ਕਰਕੇ ਹਲਦੀ ਰੋਗ ਹੋਰ ਅੱਗੇ ਨਾ ਫੈਲੇ, ਇਹ ਸਾਰੀਆਂ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਸ਼ਾਰਟ ਵੀਡੀਓ ਹੋਣੇ ਵਾਲੀ ਹੈ। ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ, ਕਮੈਂਟ ਬਾਕਸ 'ਚ ਅਸੀਂ ਅਵੇਲੇਬਲ ਹੈ, ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਚਲੋ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਹਾਂਜੀ, ਤਾਂ ਗੱਲ ਕਰਦੇ ਜਿਹੜਾ ਹਲਦੀ ਰੋਗ ਹੈ, ਸਪਰੇਅ ਤੋਂ ਬਾਅਦ ਵੀ ਕਿਵੇਂ ਵੱਧ ਸਕਦਾ। ਮੀਨਸ ਜਦੋਂ ਆਪਾਂ ਹਲਦੀ ਦੀ ਸਪੈਸ਼ਲ ਸਪਰੇਅ ਕਰ ਲਈ ਜਾਂ ਕਾਪਰ ਕਰ ਲਈ ਜਾਂ ਕੋਈ ਵੀ ਸਪਰੇਅ ਕੀਤੀ, ਉਸ ਤੋਂ ਬਾਅਦ ਵੀ ਹਲਦੀ ਰੋਗ ਕਿਉਂ ਵੱਧ ਰਿਹਾ ਹੈ ਨਾ, ਇਹ ਇੱਕ ਬਹੁਤ ਹੀ ਗੰਭੀਰ ਮੁੱਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਦਾ ਤੁਸੀਂ ਨੇ ਧਿਆਨ ਰੱਖਣਾ ਅਤੇ ਜਿਹੜੀ ਚੀਜ਼ ਮੈਂ ਵੀ ਖੇਤਾਂ ਦੇ ਵਿੱਚ ਜਾ ਕੇ ਨੋਟ ਕੀਤੀ, ਉਹ ਇਹ ਕਿ ਜਿਵੇਂ ਪਹਿਲਾਂ ਹਲਦੀ ਰੋਗ ਆਪਣੇ ਇੱਕ ਜਾਂ ਦੋ ਬੂਟੇ ਨੂੰ ਹੁੰਦੀ ਹੈ, ਪਰ ਜਿੱਦਾਂ ਹੀ ਆਪਾਂ ਸਪਰੇਅ ਕਰਨ ਵਾਸਤੇ ਖੇਤ ਦੇ ਵਿੱਚ ਵੜਦੇ ਹਾਂ ਜਾਂ ਆਪਣੀ ਲੇਬਰ ਸਪਰੇਅ ਕਰਨ ਲਈ ਖੇਤ ਦੇ ਵਿੱਚ ਵੜਦੀ ਹੈ, ਉਹਨਾਂ ਦੇ ਕੱਪੜਿਆਂ ਨੂੰ ਲਾ ਕੇ ਹਲਦੀ ਰੋਗ ਹੋਰ ਅੱਗੇ ਫੈਲ ਜਾਂਦਾ। ਮੀਨਸ ਪਹਿਲਾਂ ਤਾਂ ਇੱਕ ਦੋ ਬੂਟਿਆਂ ਨੂੰ ਹੁੰਦਾ, ਪਰ ਸਪਰੇਅ ਕਰਦੇ ਟਾਈਮ ਉਹ ਆਪਣੇ ਜਿਹੜੇ ਕੱਪੜਿਆਂ ਨੂੰ ਲੱਗ ਕੇ ਜਾਂ ਆਪਣੇ ਹੱਥਾਂ ਪੈਰਾਂ ਨੂੰ ਲੱਗ ਕੇ ਹੋਰ ਅੱਗੇ ਫੈਲ ਜਾਂਦਾ। ਜਿੱਦਾਂ ਆਪਾਂ ਖੇਤ 'ਚ ਦੇਖਣ ਲਈ ਵੜਦੇ ਹਾਂ ਕਿ ਦੇਖੀਏ ਹਲਦੀ ਰੋਗ ਹੈ ਜਾਂ ਨਹੀਂ, ਇਹ ਸਪਰੈਡ ਹੁੰਦਾ ਇੱਕ ਤਰ੍ਹਾਂ ਬਿਮਾਰੀ ਵਾਂਗ, ਜਿੱਦਾਂ ਆਪਾਂ ਕਹਿ ਦਈਏ ਕਿ ਬੁਖਾਰ ਸਪਰੈਡ ਹੁੰਦਾ, ਉਵੇਂ ਹੀ ਹਲਦੀ ਰੋਗ ਬਹੁਤ ਛੇਤੀ ਸਪਰੈਡ ਹੁੰਦਾ। ਤਾਂ ਜੇ ਹੁਣ ਆਪਾਂ ਗੱਲ ਕਰੀਏ ਇਹਨੂੰ ਕੰਟਰੋਲ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਕਲੋਰੋਥਾਇਓਨਿਲ ਅੱਧਾ ਕਿਲੋ ਲੈ ਲੈਣੀ ਹੈ ਏਕੜ ਦੇ ਹਿਸਾਬ ਨਾਲ, ਅਤੇ ਪੰਪ ਦੇ ਪੰਪ ਹੈ ਜਿਹੜਾ ਆਪਣਾ ਉਹ ਬਾਰ-ਬਾਰ ਖੜ੍ਹ ਕੇ ਵੱਟਾਂ ਤੋਂ ਮਾਰਨਾ ਚਾਰੇ ਪਾਸੇ। ਜਿੱਦਾਂ ਹੀ ਤੁਸੀਂ ਵੱਟਾਂ ਤੋਂ ਮਾਰੋਗੇ ਆਲੇ ਦੁਆਲੇ, ਤੁਸੀਂ ਦੇਖੋਗੇ ਦੋ ਤੋਂ ਚਾਰ ਘੰਟੇ ਬਾਅਦ ਜਿਹੜੀ ਹਲਦੀ ਆ ਉਹ ਕਾਲੀ ਹੋਣੀ ਸ਼ੁਰੂ ਹੋ ਜੂਗੀ। ਉਸ ਤੋਂ ਬਾਅਦ ਹੀ ਤੁਸੀਂ ਨੇ ਕੀ ਕਰਨਾ, ਅੰਦਰ ਆਪਣੇ ਖੇਤ ਦੇ ਵਿੱਚ ਵੜਨਾ। ਪਹਿਲਾਂ ਤਾਂ ਆਪਣੇ ਖੇਤ ਦੀਆਂ ਵੱਟਾਂ ਦੇ ਚਾਰੇ ਪਾਸੇ ਘੁੰਮ ਕੇ ਇੱਕ ਇੱਕ ਪੰਪ ਲਗਾ ਦੇਣਾ ਆਲੇ ਦੁਆਲੇ, ਤਾਂ ਕਿ ਹਲਦੀ ਰੋਗ ਦਾ ਨਾਮੋ ਨਿਸ਼ਾਨ ਆਲੇ ਦੁਆਲੇ ਬਿਲਕੁਲ ਵੀ ਨਾ ਰਹੇ। ਇਹ ਚੀਜ਼ ਨਾਲ ਇਹ ਫੈਲੂ। ਅਤੇ ਗੱਲ ਕਰੀਏ, ਸਭ ਤੋਂ ਮੁੱਖ ਕਾਰਨ ਇਹੀ ਹੈ ਕਿ ਆਪਣੇ ਕੱਪੜਿਆਂ ਨੂੰ ਲੱਗ ਕੇ ਸਪਰੈਡ ਹੁੰਦੀ ਹੈ, ਤਾਂ ਹੀ ਆਪਾਂ ਦੇਖਿਆ ਸਪਰੇਅ ਤੋਂ ਬਾਅਦ ਜਿਹੜੀ ਹਲਦੀ ਰੋਗ ਹੈ ਇਹ ਹੋਰ ਜ਼ਿਆਦਾ ਫੈਲ ਜਾਂਦੀ ਹੈ। ਬਾਕੀ ਜੇ ਤੁਹਾਡਾ ਫਿਰ ਵੀ ਕੋਈ ਸਵਾਲ ਹੈ, ਵੀਡੀਓ 'ਚ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ 'ਚ ਅਸੀਂ ਅਵੇਲੇਬਲ ਆ, ਸਾਨੂੰ ਕਮੈਂਟ ਕਰਕੇ ਤੁਸੀਂ ਆਪਣਾ ਸਵਾਲ ਪੁੱਛ ਸਕਦੇ।